ਸਲਾਬ ਨਾ ਆਵੇ। ਦੇਖੋ, ਪਹਿਲਾਂ ਤੇ ਅਸੀਂ ਕੀ ਕੀਤਾ ਕਿ ਲੁੱਕ ਦਾ ਜਿਹੜਾ ਅਸੀਂ ਬੇਸ ਬਣਾ ਲਿਆ, ਇਸ ਤੋਂ ਬਾਅਦ ਦੂਸਰਾ ਬੇਸ ਅਸੀਂ ਕੀ ਬਣਾਉਣ ਲੱਗੇ ਜੀ, ਆਹ ਥਰਮਾਕੋਲ ਬਾਜ਼ਾਰ ਦੇ ਵਿੱਚ 50 ਕੁ ਰੁਪਏ ਦਾ ਪੀਸ ਮਿਲ ਜਾਂਦਾ। ਕਿ ਜੇ ਆਪਾਂ ਆਰਗੈਨਿਕ ਸਬਜ਼ੀਆਂ ਖਾਣੀਆਂ ਹੈ ਤੇ ਬਾਕੀ ਇੰਨੀ ਕੀਮਤੀ ਛੱਤ ਨੂੰ ਬਚਾਉਣਾ ਹੈ ਸਲਾਬ ਤੋਂ, ਤੇ ਇੰਨਾ ਕੁ ਖਰਚਾ ਆਪਾਂ ਨੂੰ ਕਰ ਲੈਣਾ ਚਾਹੀਦਾ। ਤਕਰੀਬਨ 5 ਪੀਸ 3 ਬਾਈ 8 ਤੇ ਆ ਜਾਂਦੇ ਆ ਨਾ?
ਹਾਂਜੀ, ਹਾਂਜੀ।
ਤੇ ਆਹ ਦੇਖੋ ਜੀ, ਅਸੀਂ ਇਹਨੂੰ ਹੁਣ ਜਿਹੜਾ ਇਸ ਤਰ੍ਹਾਂ ਦੇਖੋ, ਸਾਡਾ ਇੱਕ ਕਿਆਰੀ ਦਾ ਜਿਹੜਾ ਬੇਸ ਬਣ ਗਿਆ ਤੇ ਡਬਲ ਸੇਫਟੀ ਆਪਣੀ ਹੋ ਜਾਂਦੀ ਹੈ। ਲਓ ਜੀ, ਪੰਜ ਥਰਮਾਕੋਲ ਦੀ ਜਿਹੜੀ ਸ਼ੀਟ ਹੁੰਦੀ ਹੈ ਦੋਸਤੋ, ਪੂਰੀ ਪੂਰੀ ਫਿਟਿੰਗ ਜਿਹੜੀ ਉੱਪਰ ਆ ਹੀ ਜਾਂਦੀ ਹੈ ਇਹਦੀ। ਮਿੱਟੀ ਪਾਉਣ ਤੋਂ ਪਹਿਲਾਂ ਕੀ ਕੰਮ ਕਰਨਾ, ਆਪਾਂ ਪਾਉਣੇ ਸੁੱਕੇ ਪੱਤੇ। ਸਾਲ ਪੱਤੇ ਸੁੱਕੇ ਹੋਣੇ ਚਾਹੀਦੇ, ਹਰੇ ਪੱਤੇ ਨਾ ਹੋਣ, ਉਹਦੇ ਨਾਲ ਫੰਗਸ ਬਣ ਜਾਂਦੀ ਹੈ। ਤੇ ਇੱਕ ਤਾਂ ਦੋਸਤੋ ਕੀ ਹੋਊਗਾ ਕਿ ਥੱਲੇ ਇੱਕ ਛੱਤ ਉੱਪਰ ਜਿਹੜਾ ਨਾ ਇੱਕ ਵਜ਼ਨ ਘੱਟ ਹੋਊਗਾ, ਮਿੱਟੀ ਘੱਟ ਪਊਗੀ। ਦੂਸਰਾ ਕੀ ਆ, ਜਦੋਂ ਪੱਤੇ ਥੱਲੇ ਹੋਣਗੇ ਤੇ ਖਾਦ ਦਾ ਕੰਮ ਵੀ ਕਰਨਗੇ। ਦੇਖੋ, ਜਿਵੇਂ ਜਿਵੇਂ ਆਪਾਂ ਮਿੱਟੀ ਪਾਉਂਦੇ ਆ, ਪੱਤੇ ਥੱਲੇ ਬਹਿੰਦੇ ਜਾਂਦੇ ਨੇ। ਪਹਿਲਾਂ ਪਹਿਲਾਂ ਲੱਗਦਾ ਕਿ ਆਪਾਂ ਸਾਰਾ ਹੀ ਇਹਨੂੰ ਪੱਤਿਆਂ ਨਾਲ ਭਰਤਾ, ਪਰ ਪੱਤੇ ਜਿਹੜੇ ਨੇ ਉਹ ਥੱਲੇ ਬਹਿ ਜਾਣੇ, 1-1.5 ਇੰਚ ਤੱਕ ਮਸਾਂ ਇਹਨਾਂ ਰਹਿਣਾ ਆ। ਇਸ ਤਰ੍ਹਾਂ ਤੁਸੀਂ ਇਹ ਕਿਆਰੀ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਹੁਣ ਜਿਹੜਾ ਸਾਡੀ ਪਲਾਨਿੰਗ ਜੀ ਗੰਢੇ ਲਾਉਣ ਦੀ ਹੈਗੀ ਹੈ, ਤੇ ਬਾਕੀ ਹੋਰ ਵੀ ਗਰਮੀ ਵਾਲੀਆਂ ਸਬਜ਼ੀਆਂ ਜਿਵੇਂ ਤਰਾਂ, ਕਰੇਲੇ, ਇਹ ਖੀਰੇ ਵਗੈਰਾ, ਇਹ ਚੀਜ਼ਾਂ ਤੁਸੀਂ ਲਾ ਸਕਦੇ ਹੋ। ਭਿੰਡੀਆਂ ਵੀ ਇਹਦੇ 'ਚ ਲੱਗ ਸਕਦੀਆਂ, ਕਿਉਂਕਿ ਤਕਰੀਬਨ ਮਿੱਟੀ ਜਿਹੜੀ ਆ ਉਹ 4-5 ਇੰਚ ਦੇ ਕਰੀਬ ਹੈਗੀ ਹੈ, ਇਹਦੇ ਵਿੱਚ ਇਹ ਚੀਜ਼ਾਂ ਲੱਗ ਜਾਂਦੀਆਂ। ਹੋਰ ਵੀ ਚੀਜ਼ਾਂ ਜਿਹੜੀਆਂ ਲਾਈਆਂ ਜਾ ਸਕਦੀਆਂ, ਸਾਨੂੰ ਕਮੈਂਟਸ ਵਿੱਚ ਦੱਸਣਾ ਜੀ।